ਲਿਖਿਆ ਜੋ ਲੇਖਾਂ ਵਿੱਚ ਉਹ ਕੁਝ ਮਿਲਦਾ,
ਉਹਦੀ ਮਰਜ਼ੀ ਤੋਂ ਬਿਨਾ ਪੱਤਾ ਵੀ ਨਹੀਂ ਹਿੱਲਦਾ।
ਉਹ ਡਾਢੇ ਹੱਥ ਹੈ, ਉਹ ਡਾਢੇ ਹੱਥ ਹੈ, ਡਾਢੇ ਹੱਥ ਹੈ ਸਭ ਦੀ ਡੋਰ। ਜ਼ਿੰਦਗੀ
ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ ਨੂੰ ਹੋਰ, ਜ਼ਿੰਦਗੀ ਦੇ ਰੰਗ ਸੱਜਣਾ।
ਹੋ ਜ਼ਿੰਦਗੀ ਦੇ ਰੰਗ ਸੱਜਣਾ, ਹੋ ਜ਼ਿੰਦਗੀ ਦੇ ਰੰਗ ਸੱਜਣਾ,
ਅੱਜ ਹੋਰ ਤੇ ਕੱਲ ਨੂੰ ਹੋਰ, ਜ਼ਿੰਦਗੀ ਦੇ ਰੰਗ ਸੱਜਣਾ।
ਮਾਣ ਨਹੀਂ ਕਰੀਦਾ ਗੁੱਡੀ
ਅੰਬਰਾਂ ਤੇ ਚੜੀਦਾ,
ਉਮਰਾਂ ਦੇ ਦਾਅਵੇ ਕੀ
ਭਰੋਸਾ ਨਹੀਂ ਉਹ ਘੜੀ ਦਾ। ਮਾਣ ਨਹੀਂ ਕਰੀਦਾ ਗੁੱਡੀ ਅੰਬਰਾਂ ਤੇ ਚੜੀਦਾ, ਉਮਰਾਂ ਦੇ ਦਾਅਵੇ ਕੀ ਭਰੋਸਾ ਨਹੀਂ ਉਹ ਘੜੀ ਦਾ।
ਚੱਲੇ ਉਹਦੇ ਅੱਗੇ ਵੀ ਚੱਲੇ ਉਹਦੇ ਅੱਗੇ,
ਚੱਲੇ ਉਹਦੇ ਅੱਗੇ ਕਿਸੇ ਦਾ ਨਾ ਜ਼ੋਰ। ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ ਨੂੰ ਹੋਰ,
ਉਹ ਜ਼ਿੰਦਗੀ ਦੇ ਰੰਗ ਸੱਜਣਾ, ਉਹ ਜ਼ਿੰਦਗੀ ਦੇ ਰੰਗ ਸੱਜਣਾ,
ਅੱਜ ਹੋਰ ਤੇ ਕੱਲ ਨੂੰ ਹੋਰ, ਜ਼ਿੰਦਗੀ ਦੇ ਰੰਗ ਸੱਜਣਾ।
ਡੁੱਬਦੀਆਂ ਬੇੜੀਆਂ ਕਿਨਾਰੇ ਲਾ ਦੇ ਤਾਰ ਕੇ,
ਡੁੱਬਦੀਆਂ ਬੇੜੀਆਂ ਕਿਨਾਰੇ ਲਾ ਦੇ ਤਾਰ ਕੇ, ਜਿਹਨੂੰ ਰੱਬ ਦਿੰਦਾ ਏ ਉਹਨੂੰ ਜਿੰਦਾ ਛੱਤ ਪਾੜ ਕੇ।
ਗੰਗੂ ਤੇਲੀ ਦੀ, ਉਹ ਗੰਗੂ ਤੇਲੀ ਦੀ,
ਗੰਗੂ ਤੇਲੀ ਦੀ ਬਣਾ ਦੇਵੇ ਟੋਰ। ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ ਨੂੰ ਹੋਰ, ਜ਼ਿੰਦਗੀ ਦੇ ਰੰਗ ਸੱਜਣਾ।
ਉਹ ਜ਼ਿੰਦਗੀ ਦੇ ਰੰਗ ਸੱਜਣਾ,
ਉਹ ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ ਨੂੰ ਹੋਰ,
ਜ਼ਿੰਦਗੀ ਦੇ ਰੰਗ ਸੱਜਣਾ।